ਲਓ ਜੀ, ਅਸੀਂ ਹੁਣ ਆ ਗਏ ਹਾਂ ਸੈਰ ਕਰਨ, ਖਾ ਖੂ ਕੇ ਖੀਰ ਪੂੜੇ। ਇਹ ਕਲਿੱਪ ਵੀ ਮੈਂ ਕਿਹਾ ਇੱਕ ਐਡ ਕਰ ਦਈਏ। ਚਲੋ ਲਓ ਜੀ, ਦੇਖੋ ਸੰਗਤ, ਸੰਗਤ ਨਿਕਲ ਜੋ ਬਾਹਰ।
ਚਿਬਲੀ ਆਰਟ। ਇਹ ਬਣਨਗੇ ਵੱਡੇ ਹੋ ਕੇ ਐਲਬਰਟ ਆਇਨਸਟਾਈਨ, ਦੇਖੀ ਇੱਥੇ।
ਚਲੋ। ਤੇ ਬੂਜ਼ੋ ਵੀ ਸਾਡਾ ਪਿੱਛੇ ਨਹੀਂਗਾ, ਉਹਨੇ ਵੀ ਥੋੜੀ ਜਿਹੀ ਖੀਰ ਤੇ ਪੂੜੇ ਖਾ ਲਏ ਨੇ ਤੇ ਉਹ ਵੀ ਆ ਗਿਆ, ਨਾਲ ਗੁੱਗੂ ਵੀ ਆ ਗਿਆ। ਆਹ ਸੰਗਤਾਂ ਕਿਤੇ ਮੋਟੀਆਂ ਨਾ ਰਹਿ ਜਾਣ, ਇਹ ਵੀ ਆਉਣ ਡਈਆਂ ਨੇ ਪਿੱਛੇ। ਆਹ ਆਹ ਮੋਟਾ ਬੰਦਾ ਜ਼ਿਆਦਾ ਆਉਣ ਡਿਆ, ਇਹ ਜ਼ਿਆਦਾ ਸੈਰ ਕਰਨ ਦੀ ਇਹਨੂੰ ਜ਼ਰੂਰਤ ਏ। ਜ਼ਿਆਦਾ ਹੀ ਇਹਨੂੰ ਕੁਝ ਜ਼ਿਆਦਾ ਹੀ ਸੈਰ ਕਰਨ ਦੀ ਲੋੜ ਏ। ਤੈਨੂੰ ਜ਼ਿਆਦਾ ਸੈਰ ਕਰਨ ਦੀ ਲੋੜ ਏ। ਪੂਰੀ ਵੀ ਲੰਘ ਚੁੱਕੀ ਹੈ। ਬੂਜ਼ੋ
ਕੱਲ ਤੋਂ ਦੋ ਵਾਰੀ ਸੈਰ ਕਰਕੇ ਆਵਾਂ ਕਰਾਂਗੇ।
ਬੂਜ਼ੋ ਅੱਗੇ ਜਾਣ ਡਿਆ। ਆਹ ਰਿਕਾਰਡ ਹੋ ਚੁੱਕਿਆ, ਤੁਸੀਂ ਗਵਾਹ ਜੇ, ਕੱਲ ਤੋਂ ਦੋ ਵਾਰੀ ਸੈਰ ਕਰਨ ਜਾਣਾ ਹੈ।
ਇੱਕ ਵਾਰੀ ਤੇਰੇ ਭਾਜੀ ਨਾਲ, ਇੱਕ ਵਾਰੀ ਤੁਹਾਡੇ ਨਾਲ ਗੱਲਾਂ ਗੁੱਲਾਂ ਬਾਤਾਂ ਮਾਰਨ।
ਠੀਕ ਏ। ਬੂਜ਼ੋ ਵੀ ਅੱਗੇ ਜਾਣ ਡਿਆ, ਪਿਊਸ਼ ਨੂੰ ਸਭ ਤੋਂ ਜ਼ਿਆਦਾ ਲੋੜ ਏ ਸੈਰ ਕਰਨ ਦੀ।
ਬੂਝੋ ਫੜ ਇਹਨੂੰ, ਬੂਝੋ।
ਓਏ ਗਿਰ ਜਾਏਗਾ ਨੂਰੇ, ਗਿਰ ਜਾਏਗਾ ਏਦਾਂ।
ਚਲੋ ਜੀ,
ਤੂੰ ਮੇਰੇ ਨਾਲ ਆ ਜਾਏਗਾ।
ਇਹ ਬਣੇਗਾ ਬੂਜੋ ਦਾ ਰਕਸ਼ੇ।
ਚਲੋ ਜੀ। ਆਹ ਦੇਖ ਲਓ ਸਾਡੀਆਂ ਪਿੰਡ ਦੀਆਂ ਪੈਲੀਆਂ ਪੂਲੀਆਂ, ਹਰੀਆਂ ਭਰੀਆਂ।
ਆਓ ਭਾਬੀ ਹੋਰ ਭਾਜੀ ਫਿਰ ਤੇਜ਼ ਤੇਜ਼ ਜਾਂਦੇ ਨੇ, ਦੂਰ ਤੱਕ ਜਾਂਦੇ ਨੇ ਨਾ, ਤਾਂ ਕਰਕੇ।
ਉਹ ਤੱਕ।
ਆਹ ਉਹ ਹੱਡਾ ਰੋੜੀ ਚ ਜਾਣ ਡਏ ਨੇ ਬੂਜ਼ੋ ਤੇ ਉਹਦੀ ਤੇ ਪੂਰੀ ਸਾਡੀ। ਤੇ ਆ ਗੁੱਗੂ ਵੀ ਪਿੱਛੇ ਨਹੀਂ ਹੈਗਾ, ਗੁੱਗੂ ਵੀ ਕਹਿੰਦਾ ਮੈਂ ਵੀ ਆ ਜਾ। ਤੇ ਆ ਚਿੰਟੀ ਮਿੰਟੀ ਵੀ ਆਉਣ ਡਈ ਏ। ਚਿੰਟੀ ਬਿਨਾਂ ਮਤਲਬ ਤੋਂ ਹੀ ਆਉਣ ਡਈ ਏ, ਭਾਵੇਂ ਇਹਦੀਆਂ ਲੱਤਾਂ ਹੀ ਨਾ ਰਹਿਣ ਚਿੰਟੀ ਦੀਆਂ ਜਾਂਦੇ ਨੂੰ।
ਯਾਰ ਤੂੰ ਗੁੱਗੂ ਵੇਖ ਲੈ ਕਿੱਡਾ ਸੁਕੜਾ ਨਿਕਲਿਆ ਈ।
ਗੁੱਗੂ ਵੇਖੋ
ਇਹ ਸਭ ਤੋਂ ਮੋਟਾ ਹੁੰਦਾ ਸੀ ਜਦੋਂ ਛੋਟਾ ਸੀ।
ਹੋਣਾ। ਹਾਂ, ਸਹੀ ਗੱਲ ਏ।
ਵਾਧੇ ਪਿਆ ਨਾ ਹੁਣ ਤਾਂ ਕਰਕੇ।
ਫੜ ਲਿਆ ਨਾ ਜਦੋਂ ਗੁੱਗੂ ਨੇ ਤੇਰੀਆਂ।
ਹੱਡਾ ਰੋੜੀ ਤੇ ਪਾਰਟੀ ਦੀ ਤਿਆਰੀ ਹੋਣ ਡਈ, ਪਰ ਕੋਈ ਗੱਲ ਬਣੀ ਨਹੀਂ ਇਹਨਾਂ ਦੀ ਇੱਥੇ। ਲੈ ਆ ਜਾਓ, ਆ ਜਾਓ, ਛੱਡੋ ਪਰਾਂ।
ਗੁੰਜਨ ਤੇ ਪਿਊਸ਼ ਨੂੰ ਫੜ ਲਓ।
ਕਿਤੇ ਤੈਨੂੰ ਨਾ ਕੋਈ ਹੱਥ ਨਹੀਂ ਲਾ ਸਕਦਾ ਸਾਨੂੰ, ਸਮਝ ਆਇਆ?
ਹੋਰ।
ਇਹਨਾਂ ਦਾ ਇੱਟ ਕੁੱਤੇ ਦਾ ਵੈਰ ਏ, ਪਤਾ ਨਹੀਂ ਕਾਤੋਂ
ਮੈਂ ਇੱਥੇ ਕੁੱਤੀ, ਤੂੰ ਕੁੱਤੀ।
ਅੱਛਾ, ਤੁਸੀਂ ਹੁਣ ਆਪਣਾ ਰਿਸ਼ਤਾ ਹੋਰ ਕੁਝ ਜੋੜ ਲਿਆ। ਕਹਿੰਦਾ ਬੀਬੀ ਬੰਦ ਕਰੀਏ ਇਹਨੂੰ ਮਾੜਾ ਜਿਹਾ।
ਨਹੀਂ, ਉਹ ਇੱਕ ਆਂਟੀ ਜਦ ਤੇ ਸਾਡੇ ਨਾਲ ਰੱਬ ਦਾ ਸਾਥ ਕੋਈ ਕੋਈ ਕੀ ਭਾਬੀ ਆਹ ਹੈਗਾ ਹੈ, ਜੋਤੀ ਸਬੂਤ ਹੈ।
ਸਬੂਤ ਹੈਗਾ ਤੇ ਕੋ?
ਉਹ ਕਹਿ ਦੇਗੀ।
ਉਹ ਤਾਂ ਹੁੰਦਾ ਕੀ, ਉਹ ਤਾਂ ਪਾਗਲ।
ਆਹੋ, ਕੋਈ ਨਾ ਕਹਾਂਗੀ ਨੂਰ ਤੈਨੂੰ ਪਾਗਲ ਬੋਲਣ ਡਿਆ ਸੀ।
ਹਾਂ, ਠੀਕ ਹੈ, ਕਹਿ ਦੀ, ਕਹਿ ਦੀ, ਕਹਿ ਦੀ, ਡਰਦਾ ਨਹੀਂ ਮੈਂ ਉਹਦੇ ਤੋਂ।
ਚੱਲ ਠੀਕ ਏ। ਡਰਦਾ ਨਹੀਂ। ਆ ਦੇਖੋ, ਵੀਡੀਓ ਬਣਨ ਡਈ ਹੈ, ਵੇਖ ਲੈ।
ਕਿ ਨੂਰ ਵੀਡੀਓ ਬਣ ਗਈ।
ਹੈਲੋ ਗਾਇਸ, ਤੇਰੇ ਵਾਂਗੂ ਡਰਦਾ ਨਹੀਂ ਮੈਂ ਵੀਡੀਓ ਤੋਂ।
ਮੈਂ ਵੀ ਨਹੀਂ ਡਰਦੀ, ਜਾ।
ਪਤਾ ਹੈ।
ਹੈ ਨੀ। ਹੋਰ ਸਾਈਡ ਤੇ ਹੋ ਜਾਨੀ ਏ।
ਨਹੀਂ ਭਾਈ, ਤੁਹਾਡਾ ਮੁੰਡਾ ਕਹਿੰਦਾ ਕਿ
ਲੱਗ ਗਿਆ।
ਉਹ ਗੁੱਗੂ ਪੁੱਤ ਜਾ ਰਿਹਾ ਸਾਡਾ।
ਗੱਲ ਹੀ ਕਰਕੇ ਨਹੀਂ, ਉਹ ਪਤਾ ਨਹੀਂ ਆਪਾਂ ਪਾ- ਆਪਸ ਵਿੱਚ ਗੱਲ ਕਰ ਰਹੇ ਸੀ ਨਾ ਪਾਪੇ ਨਾਲ।
ਆ ਬੂਜ਼ੋ ਤੇ ਇੱਕ ਆ ਗੁੰਜਨ ਤੇ ਆ ਨੂਰ ਦੀ ਚਾਚੀ ਤੇ ਆ ਪੀਯੂਸ਼।
ਕੁੱਤੀ ਕੁੱਤੀ।
ਤਾਂ ਮਤਲਬ ਆਪਸ ਵਿੱਚ ਅਸੀਂ ਗੱਲ ਕਰ ਰਹੇ ਸੀ, ਪਤਾ ਨਹੀਂ ਭਾਜੀ ਨੇ ਕੀ ਉਹ ਸੁਣਿਆ ਕਿ ਨਹੀਂ, ਉਹ ਬੂਆ ਬੰਦ ਕਰ, ਸਾਡੀ ਆਵਾਜ਼ ਜਾਂਦੀ ਸੀ ਨਾ ਤਾਂ।
ਪੀਯੂਸ਼। ਪੀਯੂਸ਼। ਆ ਨੂਰ।
ਅੱਛਾ, ਉਹ ਦੀਦੀ ਦੀ ਗੱਲ ਤੋਂ।
ਤੇ ਉਹ ਪਿੱਛੇ ਆਉਣ ਡਈ ਏ ਚਿੰਟੀ ਦੀਦੀ, ਜਿਨ੍ਹਾਂ ਨੂੰ ਸਭ ਤੋਂ ਜ਼ਿਆਦਾ ਸੈਰ ਦੀ ਲੋੜ ਏ।
ਬੂਆ ਬੰਦ ਕਰ ਲਈ ਆਏ।
ਤੇ ਇੱਕ ਆਉਣ ਡਈ ਏ ਭੂਰੀ। ਚਿੰਟੀ ਦੀਦੀ ਨੂੰ ਬੰਦਾ ਪੁੱਛੇ ਵੀ ਤੂੰ ਕੀ ਲੈਣ ਆਉਣ ਡਈ ਏ ਸਾਡੇ ਮਗਰ?
ਉਹੀ ਤੇ ਗੁੰਜਨ ਵਾਲਾ ਹੀ ਹਾਲ ਹੁੰਦਾ।
ਲੈ ਚਿੰਟੀ ਦੀਦੀ ਭੱਜੀ ਹੋਈ ਆਉਂਦੀ ਏ, ਬਸ ਕੰਨ ਹੀ ਦਿਸਦੇ ਨੇ ਚਿੰਟੀ ਦੀਦੀ ਦੇ।
ਨੀਂਦਰ ਸਾਰੀ ਨੀਂਦਰ ਖੋਲ ਕੇ ਗਈ ਸੀ ਮੇਰੀ।
ਤੇ ਆਵਾਂ ਮੈਂ।
ਤੂੰ ਸੌਂ ਇੱਕ ਵਾਰ, ਤੈਨੂੰ ਫਿਰ ਦੱਸੂਗਾ ਮੈਂ।
ਹੁਣ ਆਣਾ ਹੀ ਨਹੀਂ, ਮੈਂ ਆਣਾ ਹੀ ਨਹੀਂ ਕਰਨਾ ਤੇਰੇ ਘਰ, ਜਾ।
ਨਾ ਮੈਂ ਤੈਨੂੰ
ਵੀ ਤੜਫ ਹੁੰਦੇ ਆ, ਟਿੱਡੂ ਨਾ ਹੋਵੇ।
ਪਤਾ ਨਹੀਂ ਸੱਪ ਸੁੱਪ ਨੇ ਤੇ ਨਹੀਂ ਕੁਝ ਫੜਿਆ।
ਫੜਨ ਵੀਡੀਓ ਚਲੋ ਚਲੋ ਅਸੀਂ ਚੱਲੀਏ।
ਹਾਏ ਹਾਏ, ਚਲੋ ਚਲੋ ਬੁਜ਼ੋ, ਆ ਜਾਓ ਵਾਪਸ, ਆ ਜਾਓ, ਮੁੜ ਜਾਓ। ਚਿੰਟੀਏ ਚਿੰਟੀਏ, ਤੂੰ ਕੀ ਕਰਨਾ ਈ ਏ? ਚਲ ਆ ਜਾ ਚਿੰਟੀ, ਵਾਪਸ ਚੱਲੀਏ। ਓ ਸਾਡਾ ਘਰ ਦਿਸਦਾ ਪਿਆ ਜੇ, ਇੱਕ ਮਿੰਟ ਦਿਖਾਵਾਂ। ਓ ਵਾਹਵਾ ਹੀ ਦੂਰ ਆ ਗਏ ਆ ਅਸੀਂ।
ਗੁੰਜਣਾ ਗੋਨੇ ਥੋੜੀ।
ਪਤਾ ਨਹੀਂ ਕੀ ਚੁੱਕ ਲਿਆਇਆ। ਲੈ ਆ ਜਾ ਆ ਜਾ। ਉਹ ਕੰਟੈਂਟ ਵਾਲੇ ਪਿੱਛੇ ਹੀ ਰਹਿ ਗਏ ਨੇ। ਚਲੋ ਜੀ, ਉਹ ਦੇਖ, ਚੱਲ ਭੱਜ ਲੈ।
ਆ ਯਾਰ ਛੱਡ ਉਹਨਾਂ ਨੂੰ, ਆ ਜਾ।
ਹਾਂ, ਉਹ ਘਰ ਰਹਿ ਗਿਆ ਸਾਡਾ।
ਆ ਯਾਰ ਪੇਡਿਆਂ ਦੇ ਪਿੱਛੇ ਕਿਉਂ ਨਹੀਂ ਦਿਸਦਾ ਪਿਆ?
ਚੱਲ
ਉਹ ਪਰਾਂ ਹੋ ਜਾ,
ਵਿਖਾ ਕੇ ਆਵਾਂ ਹੁਣ, ਵਿਖਾ ਕੇ ਆਵਾਂ ਹੁਣ।
ਮੇਰੇ ਨਾ ਦਿਖਾ ਚੱਪਲਾਂ।
ਅਸੀਂ ਤੈਨੂੰ ਆਉਣਾ ਹੀ ਸੀ ਸੈਰ ਕਰਨ।
ਤੇ ਲੋ ਜੀ, ਇਹ ਹੈ ਨਿੱਕੀ ਜਿਹੀ ਵੀਡੀਓ ਖੀਰ ਪੂੜੇ ਖਾਣ ਤੋਂ ਬਾਅਦ ਘੁੰਮਣ ਫਿਰਨ ਦੀ, ਸੈਰ ਕਰਨ ਆਏ ਸੀ, ਥੋੜ੍ਹਾ ਜਿਹਾ ਖੀਰ ਪੂੜੇ ਪਚਾਣ ਆਏ ਸੀ। ਤੇ ਖੀਰ ਪੂੜਿਆਂ ਦੀ ਵੀਡੀਓ ਆਪਾਂ ਕੱਲ੍ਹ ਨੂੰ ਕਰਾਂਗੇ ਅਪਲੋਡ, ਅੱਜ ਐਡੀਟਿੰਗ ਵਗੈਰਾ ਕਰਾਂਗੇ। ਤੇ ਇਹ ਸੀ ਆਪਣਾ ਨਿੱਕਾ ਜਿਹਾ ਵਲੌਗ, ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। Till then bye, thank you ਜੀ। ਲਾਈਕ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਤੇ ਹਾਂ ਸੱਚ, ਇੱਕ ਹੋਰ ਗੱਲ, ਕਿਸੇ ਵੀ ਚੀਜ਼ ਨੂੰ ਸੀਰੀਅਸ ਨਾ ਲਿਓ। ਇਹਨਾਂ ਦਾ ਹਾਸੀ ਮਜ਼ਾਕ, ਇਹ ਕਾਮੇਡੀ ਵਗੈਰਾ ਇਹਨਾਂ ਦੀ ਚੱਲਦੀ ਰਹਿੰਦੀ ਹੈ, ਇਹ ਸਭ ਮਜ਼ਾਕ 'ਚ ਚੱਲਦਾ ਹੈ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।